ਐਕਸ ਪ੍ਰੈਜ਼ੀਡੈਂਟ ਸ਼੍ਰੀ ਸ਼ਿਵਦਰਸ਼ਨ ਕੁਮਾਰ ਸ਼ਰਮਾ ਜੀ, ਪਿਆਰ ਨਾਲ ਆਪਾਂ ਸਾਰੇ ਉਹਨਾਂ ਨੂੰ ਬਾਊ ਜੀ ਕਹਿੰਦੇ ਸੀਗੇ, ਤੇ ਉਹ ਆਪਣੀ ਜੀਵਨ ਲੀਲਾ ਪੂਰੀ ਕਰਕੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਬਾਊ ਜੀ ਦਾ ਜਨਮ ਛੱਬੀ ਅਗਸਤ ਉੱਨੀ ਸੌ ਇਕਤਾਲੀ ਨੂੰ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਹੋਇਆ ਸੀ ਤੇ ਉਹਨਾਂ ਨੇ ਉੱਨੀ ਸੌ ਚੌਂਹਠ ਦੇ ਵਿੱਚ ਵਕਾਲਤ ਸ਼ੁਰੂ ਕੀਤੀ। ਬਾਊ ਜੀ ਪੰਜਾਬ ਯੂਨੀਵਰਸਿਟੀ ਦੇ ਫਸਟ ਬੈਚ ਦੇ ਸਟੂਡੈਂਟ ਸੀਗੇ, ਜਿਹੜਾ ਬੈਚ ਲਗਾਤਾਰ ਪੰਤਾਲੀ ਸਾਲ ਤੋਂ ਪਿਛਲੇ ਐਸਡੀ ਸਭਾ, ਜੋ ਇਸ ਸ਼ਹਿਰ ਦੀ ਸਭ ਤੋਂ ਵੱਡੀ ਸੰਸਥਾ ਹੈ, ਉਸ ਦੇ ਬਤੌਰ ਜਨਰਲ ਸੈਕਟਰੀ ਨੂੰ ਤੇ ਐਸਡੀ ਸਭਾ ਦੇ ਵਿੱਚ ਗੁਜ਼ਾਰਿਆ। ਤੇ ਮੈਂ ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਦੋ ਮਿੰਟ ਦਾ ਆਪਾਂ ਮੌਨ ਰੱਖਾਂਗੇ ਤੇ ਬਾਰ ਵੱਲੋਂ ਇਹ ਡਿਸਾਈਡ ਹੋਇਆ ਕਿ ਆਫਟਰ ਲੰਚ ਆਪਾਂ ਅੱਜ ਦਾ ਖੜੇ ਹੋ ਕੇ ਸ਼ਰਧਾਂਜਲੀ ਦੇਵਾਂਗੇ। ਸਾਡੇ ਬਾਰ ਦੇ ਐਕਸ ਪ੍ਰੈਜ਼ੀਡੈਂਟ ਸ਼੍ਰੀ ਸ਼ਿਵਦਰਸ਼ਨ ਕੁਮਾਰ ਸ਼ਰਮਾ ਜੀ, ਜੋ ਸੱਠ ਸਾਲ ਤੋਂ ਲੰਬਾ ਸਮਾਂ ਇਸ ਬਾਰ ਦੇ ਵਿੱਚ ਬਿਤਾਇਆ, ਪਿਛਲੇ ਦਿਨੀਂ ਉਹਨਾਂ ਦੀ ਅਚਾਨਕ ਮੌਤ ਹੋ ਗਈ ਸੀ ਤੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਤੇ ਅਸੀਂ ਅੱਜ ਆਪਣੀ ਲੀਗਲ ਫਰੈਟਰਨਿਟੀ ਵੱਲੋਂ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਰਨਾਲਾ ਵੱਲੋਂ, ਜਿਸ ਦੇ ਵਿੱਚ ਸੈਸ਼ਨ ਜੱਜ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਹਾਜ਼ਰ ਸੀ, ਅੱਜ ਅਸੀਂ ਉਹਨਾਂ ਦੇ ਲਈ ਸ਼ਰਧਾਂਜਲੀ ਤੇ ਸ਼ੋਕ ਸਭਾ ਜੋ ਅੱਜ ਰੱਖੀ ਸੀਗੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਰਨਾਲਾ ਦੇ ਦਫ਼ਤਰ ਵਿੱਚ।
ਰਾਏ ਸਾਹਿਬ, ਅੱਜ ਅ, ਸ਼ਿਵਦਰਸ਼ਨ ਸ਼ਰਮਾ ਜੀ ਦੇ ਨਿਮਿਤ ਜੋ ਅ, ਰੱਖਿਆ ਗਿਆ ਸਨਮਾਨ, ਤੇ ਉਹਦੇ ਵਿੱਚ ਕੌਣ ਕੌਣ ਸ਼ਾਮਲ ਹੋਏ ਸੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜੋ ਅੱਜ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਰਨਾਲਾ ਵੱਲੋਂ ਬਾਊ ਸ਼ਿਵਦਰਸ਼ਨ ਸ਼ਰਮਾ ਜੀ ਦੇ ਯਾਦ ਦੇ ਵਿੱਚ ਉਹਨਾਂ ਲਈ ਅੱਜ ਸ਼ਰਧਾਂਜਲੀ ਸਮਾਰੋਹ ਰੱਖਿਆ ਗਿਆ। ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਸਾਡੇ ਮਾਨਯੋਗ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਸ਼੍ਰੀ ਅੰਸ਼ੁਲ ਸ਼੍ਰੀਮਤੀ ਅੰਸ਼ੁਲ ਬੇਰੀ ਜੀ, ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ, ਸਾਰੇ ਜੱਜ ਸਾਹਿਬਾਨ ਐਡੀਸ਼ਨਲ ਸੈਸ਼ਨ ਜੱਜ ਸਾਹਿਬਾਨ ਤੇ ਬਾਕੀ ਸਾਰੇ ਜੱਜ ਸਾਹਿਬਾਨ ਸਾਡੇ ਵਿੱਚ ਪਹੁੰਚੇ। ਸਾਰਿਆਂ ਨੇ ਦੋ ਮਿੰਟ ਦਾ ਮੌਨ ਵਰਤ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਸਾਡੇ ਮੈਕਸੀਮਮ ਬਾਰ ਮੈਂਬਰਸ ਵੀ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਮੈਂਬਰ ਜਿਹੜੇ ਬਾਊ ਸ਼ਿਵਦਰਸ਼ਨ ਸ਼ਰਮਾ ਜੀ ਦੇ ਜੂਨੀਅਰ ਵੀ ਰਹੇ ਨੇ, ਭਾਵੇਂ ਅੱਜ ਉਹ ਵੀ ਸੀਨੀਅਰ ਹੋ ਚੁੱਕੇ ਨੇ, ਤੇ ਉਹਨਾਂ ਨੇ ਵੀ ਆ ਕੇ ਆਪਣੇ ਮਨੋਂ ਤਨੋਂ ਮਤਲਬ ਇਹ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਹਾਜ਼ਰ ਹੋਏ ਤੇ ਉਹਨਾਂ ਨੇ ਸਾਰਿਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਇਹ ਸਾਰਿਆਂ ਨੂੰ ਦਾ ਬਹੁਤ ਬਹੁਤ ਇਸ ਗੱਲ ਤੇ ਧੰਨਵਾਦ ਕਰਦਾ।
ਰਾਏ ਸਾਹਿਬ, ਤੁਸੀਂ ਬੜਾ ਲੰਬਾ ਸਮਾਂ ਉਹਨਾਂ ਦੇ ਨਾਲ ਗੁਜ਼ਾਰਿਆ ਔਰ ਤੁਸੀਂ ਉਹਨਾਂ ਦੇ ਨਾਲ S S T Schools and College Group ਦੇ ਨਾਲ ਵੀ ਜੁੜੇ ਹੋਏ ਹੋ। ਕਿਹੋ ਜਿਹਾ ਉਹਨਾਂ ਦਾ ਸਮਾਜਿਕ ਵਰਤਾਰਾ ਸੀ ਜਿਹੜਾ?
ਦੇਖੋ, ਜਿਹੜੇ ਬਾਊ ਜੀ ਅਸੀਂ ਉਹਨਾਂ ਨੂੰ ਕਹਿੰਦੇ ਸੀ, ਬਾਊ ਸ਼ਿਵਦਰਸ਼ਨ ਸ਼ਰਮਾ ਜੀ ਇੱਕ ਬਹੁਤ ਹੀ ਬੜੇ ਨੇਕ ਦਿਲ ਬੰਦੇ ਸੀ ਤੇ ਜਿਨ੍ਹਾਂ ਨੇ ਲੋਕਾਂ ਨੂੰ ਬਹੁਤ ਮਦਦ ਕੀਤੀ ਤੇ ਬਹੁਤ ਸਾਰੇ ਸਟੂਡੈਂਟਸ ਨੂੰ ਫ੍ਰੀ ਵਿੱਦਿਆ ਦਾ ਵੀ ਉਹਨਾਂ ਨੇ ਵਿੱਚ ਯੋਗਦਾਨ ਪਾਇਆ ਤੇ ਬਹੁਤ ਸਾਰੇ ਇਹੋ ਜਿਹੇ ਜਿਹੜੇ ਲੋੜਵੰਦ ਵਿਅਕਤੀ ਸੀ, ਪੜ੍ਹੇ ਲਿਖੇ ਸੀ, ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ। ਸਕੂਲ ਦੇ ਵਿੱਚ ਵੀ ਜਾਂ ਜਿੱਥੇ ਵੀ ਕਿਤੇ ਕਿਸੇ ਵੀ ਸੰਸਥਾ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਦੇ ਸਕਦੇ ਸੀ। ਉਹਨਾਂ ਦਾ ਹਮੇਸ਼ਾ ਇਹ ਧਿਆਨ ਰਹਿੰਦਾ ਸੀ ਵੀ ਅਸੀਂ ਹਰ ਇੱਕ ਬੰਦੇ ਦੀ ਮਦਦ ਕਰੀਏ। ਸਾਨੂੰ ਵੀ ਉਹਨਾਂ ਨੇ ਇਹੀ ਗੱਲਾਂ ਸਿਖਾਈਆਂ ਨੇ ਕਿ ਜਦੋਂ ਵੀ ਕਿਤੇ ਹੋ ਸਕਦਾ ਤਾਂ ਤੁਸੀਂ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ। ਤੇ ਉਹ ਇੱਕ ਮਤਲਬ ਆਪਣੇ ਆਪ ਦੇ ਵਿੱਚ ਸਮਾਜ ਦੇ ਵਿੱਚ ਇੱਕ ਬਾਬਾ ਬੋਹੜ ਅਸੀਂ ਉਹਨਾਂ ਨੂੰ ਕਹਿੰਦੇ ਸੀਗੇ ਤੇ ਸਾਡੀ ਸੰਸਥਾ ਦੇ ਵਿੱਚ ਤਾਂ ਉਹ ਬਹੁਤ ਵੱਡੇ ਰੁਤਬੇ ਤੇ ਪਹੁੰਚੇ ਨੇ। ਜਦੋਂ ਉਹਨਾਂ ਨੂੰ ਸਭਾ ਦਾ ਚਾਰਜ ਮਿਲਿਆ ਸੀ ਤਾਂ ਉਸ ਟਾਈਮ ਤੇ ਸਾਡੀ ਜਿਹੜੀ ਐਸਡੀ ਸਭਾ ਸੀ, ਉਹ ਘਾਟੇ ਵਿੱਚ ਚੱਲ ਰਹੀ ਸੀ, ਪਰ ਅੱਜ ਉਹ ਜਿਹੜੀ ਸਭਾ ਹੈ ਇੱਕ ਬਹੁਤ ਵੱਡੀ ਸੰਸਥਾ ਬਣ ਕੇ ਸ਼ਹਿਰ ਦੀ ਸਿਰਮੌਰ ਸੰਸਥਾ ਬਣੀ ਹੋਈ ਹੈ ਤੇ ਲੋਕ ਉਸ ਨੂੰ ਯਾਦ ਕਰਦੇ ਨੇ ਤੇ ਉਸ ਦੇ ਜਿਹੜੇ ਫਲ ਨੇ ਤੇ ਅੱਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਿਲਦੇ ਰਹਿਣਗੇ।